ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤੇ ਗਏ bikram majithia ਨੂੰ ਲਗਾਤਾਰ ਵੱਖ-ਵੱਖ ਥਾਵਾਂ ਤੇ ਲਿਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ ਤੇ ਸਰਚ ਕੀਤਾ ਜਾ ਰਿਹਾ ਹੈ। ਕੁਛ ਨਾ ਕੁਛ ਕਿਤੋਂ ਨਾ ਕਿਤੋਂ ਕੋਈ ਚੀਜ਼ bikram majithia ਦੀ ਨਿਸ਼ਾਨਦੇਹੀ ਦੇ ਉੱਤੇ ਕੁਛ ਮਿਲ ਜਾਵੇ। ਤੇ ਅੱਜ bikram majithia ਨੂੰ ਮਜੀਠਾ ਲਿਜਾਂਦਾ ਗਿਆ ਉਹਨਾਂ ਦੇ ਹਲਕੇ ਦੇ ਵਿੱਚ, ਜਿੱਥੇ ਐਮਐਲਏ ਗਨੀਵ ਕੌਰ ਯਾਨੀ ਕਿ bikram majithia ਦੇ ਪਤਨੀ ਦੇ ਦਫ਼ਤਰ ਦੇ ਵਿੱਚ ਜਾਂਚ ਕੀਤੀ ਗਈ, ਜਿਸ ਦੀਆਂ ਤੁਸੀਂ ਇਹ ਤਸਵੀਰਾਂ ਵੇਖ ਸਕਦੇ ਹੋ। ਗੱਡੀਆਂ ਦਾ ਕਾਫਲਾ ਆ ਰਿਹਾ ਹੈ ਤੇ ਗੱਡੀਆਂ ਦਾ ਕਾਫਲਾ ਇੱਕ ਅੱਗੇ ਆ ਕੇ ਰੁਕਦਾ ਹੈ ਤੇ ਪਿੱਛੋਂ ਦੀ ਤੁਸੀਂ ਵੇਖ ਸਕਦੇ ਹੋ ਤਿੰਨ ਗੱਡੀਆਂ ਸਿੱਧੀਆਂ ਅੰਦਰ ਜਾਂਦੀਆਂ ਨੇ, ਜਿਸ ਦੇ ਵਿੱਚ bikram majithia ਦੱਸੇ ਜਾ ਰਹੇ ਨੇ ਉਹ ਹੁੰਦੇ ਨੇ। ਤੇ ਉਸ ਤੋਂ ਬਾਅਦ ਪੂਰੇ ਆਫਿਸ ਦੀ ਜਾਂਚ ਕੀਤੀ ਜਾਂਦੀ ਹੈ, ਸਰਚ ਕੀਤਾ ਜਾਂਦਾ ਹੈ, ਪਰ ਅਖੀਰ ਦੇ ਵਿੱਚ ਸ਼ਾਇਦ ਵਿਜੀਲੈਂਸ ਨੂੰ ਕੁਝ ਨਹੀਂ ਮਿਲਿਆ, ਜੋ ਕਿ ਕਹਿਣਾ ਸੀ ਉੱਥੇ ਦੇ ਹੀ ਰਹਿਣ ਵਾਲੇ ਇੱਕ ਮਹਿਲਾ ਦਾ। ਪਹਿਲਾਂ ਉਹ ਸੁਣ ਲਓ ਉਹਨਾਂ ਨੇ ਕੀ ਕੁਝ ਕਿਹਾ।
ਵੇਵਰ ਲੈ ਲਿਓ ਹੈ। ਕਿੰਨੇ ਚਿਰ ਤੋਂ ਤੁਸੀਂ ਇੱਥੇ ਰਹਿ ਰਹੇ ਹੋ ਜੀ?
ਸਾਨੂੰ 9 ਸਾਲ ਹੋ ਗਏ।
9 ਸਾਲ ਹੋ ਗਏ। bikram majithia ਨੂੰ ਲੈ ਕੇ ਆਏ ਸਨ, ਕੀ ਗੱਲਬਾਤ ਹੋਈ ਹੈ, ਕੀ ਪੁੱਛਗਿੱਛ ਕਿਹਨਾਂ ਦੇ ਕੀਤੀ ਸੀ
ਬਸ ਜੀ, ਚੜ੍ਹਦੀ ਕਲਾ ਦਾ ਹੀ ਮੈਸੇਜ ਦਿੱਤਾ ਜੀ ਸਾਰਿਆਂ ਨੂੰ।
bikram majithia
majithia ਸਾਹਿਬ ਦੀ ਚੜ੍ਹਦੀ ਕਲਾ 'ਚ ਸੀ ਜੀ।
ਨਹੀਂ, ਇਹ ਤੁਹਾਡੇ ਕੋਲ ਉਹਨਾਂ ਨੇ ਤੁਹਾਡੇ ਕੋਲ ਵੀ ਪੁੱਛਿਆ ਕੁਛ?
ਨਹੀਂ ਜੀ, ਸਾਨੂੰ ਨਹੀਂ ਕੁਛ।
ਤੁਹਾਡੇ ਕੋਲ ਕੋਈ ਪੁੱਛ ਗਿੱਛ ਨਹੀਂ ਕੀਤੀ। ਤੇ ਇੰਨੀ ਦੇਰ ਤੁਸੀਂ ਅੰਦਰ ਹੀ ਰਹੇ, ਇਕੱਲੇ ਰਹੇ ਕਿ ਨਾਲ ਹੈਗਾ ਸੀ ਤੁਹਾਡੇ?
ਕੀਤਾ ਕਿ ਉਹਨਾਂ ਨੇ ਆ ਕੇ
ਨਹੀਂ ਜੀ, majithia ਸਾਹਿਬ ਹੀ ਸੀ।
ਤੇ ਕੀ ਗੱਲਬਾਤ ਕੀ ਹੋਈ, ਤੁਹਾਨੂੰ ਪਤਾ ਕੁਛ ਕੀ ਗੱਲਬਾਤ ਹੋਈ?
majithia ਸਾਹਿਬ ਸੀ।
ਇੱਕ ਮਿੰਟ, ਫਰੇਮ ਚੱਲਦਾ ਪਿਆ। ਉਹ ਭੈਣ ਜੀ ਕਹਿ ਕੇ ਗਏ। ਇੱਕ ਮਿੰਟ, ਆਪਣਾ ਨਾਮ ਦੱਸ ਕੇ।
ਚਰਨਜੀਤ ਕੌਰ।
ਇਹ ਕਿੱਥੇ, ਇਹ ਕਿੰਨੇ ਚਿਰ ਤੋਂ ਇੱਥੇ ਰਹਿ ਰਹੇ ਹੋ?
ਦੱਸੇ ਤਾਂ ਹੈਗੇ ਭਾਜੀ, 9 ਸਾਲ ਤੋਂ ਇੱਥੇ ਰਹਿ ਰਹੇ।
bikram majithia ਨੂੰ ਲੈ ਕੇ ਪਹੁੰਚੇ, ਕੀ ਗੱਲਬਾਤ ਹੋਈ ਹੈ ਜੀ ਅੰਦਰ?
ਬੀਬੀ ਜੀ, ਬਿਕਰਮ ਜੀ ਆਏ ਸੀਗੇ, ਅੰਦਰ ਆਏ ਬਿਕਰਮ ਜੀ ਨੂੰ ਤੁਸੀਂ ਦੇਖਿਆ?
ਹਾਂਜੀ, ਨਾਲ ਹੀ ਰਹੇ ਨੇ ਉਹ।
ਅੱਛਾ, ਕਿੰਨਾ ਚਿਰ ਬੈਠੇ ਰਹੇ ਜੀ ਇੱਥੇ?
ਤੇ ਕੀ ਗੱਲਬਾਤ ਹੋਈ ਹੈ?
ਰਹਿਣ ਘੰਟੇ 2 ਘੰਟੇ ਦਾ ਟਾਈਮ ਤੇ ਲੱਗਾ ਜੀ।
ਅੱਛਾ, ਘੰਟਾ ਡੇਢ। ਕੀ ਕਰਦੇ ਕੀ ਰਹੇ ਹੋ? ਕੋਈ ਇੱਥੇ ਕੋਈ ਫੀਤੇ ਫੂਤੇ ਮਾਰਦੇ ਰਹੇ ਜਿਹੜੀ ਵਿਜੀਲੈਂਸ ਦੀ ਟੀਮ ਸੀਗੀ?
ਜਿਹੜੀ ਟੀਮਾਂ ਪਹੁੰਚੇ,
ਨਹੀਂ ਜੀ।
ਹਾਂਜੀ,
ਕੀ ਕੀਤਾ ਉਹਨਾਂ ਨੇ? ਫੁੱਲ ਅਪਲਾਈ ਕੀਤੀ ਜੀ?
ਹਾਂਜੀ, ਤਲਾਸ਼ੀ ਕੀਤੀ ਸੀ ਤੇ ਪਰ ਕੁਛ ਮਿਲਿਆ ਨਹੀਂ ਤੇ ਦਸਤਾਵੇਜ਼ ਵੇਖੇ ਉਹਨਾਂ ਨੇ, ਡਾਕੂਮੈਂਟ ਕੋਈ, ਪਰ ਕੁਛ ਨਹੀਂ ਮਿਲਿਆ ਤੇ ਇਸ ਕਰਕੇ ਚਲੇ ਗਏ।
ਉਹ
ਕਰਕੇ ਚਲੋ।
ਇੱਕ ਕਹਿੰਦੇ ਪੇਂਟਰ ਪਿਆ ਸੀ ਅੰਦਰ ਤੇ ਲੈਪਟਾਪ ਪਿਆ ਸੀ।
ਨਹੀਂ, ਉਹ ਬਾਹਰੋਂ ਲੈ ਕੇ ਆਏ ਜੀ।
ਨਹੀਂ ਜੀ, ਕੱਖ ਨਹੀਂ ਹੈਗਾ, ਕੁਝ ਨਹੀਂ ਹੈਗਾ, ਉਹ ਬਾਹਰੋਂ ਉਹਨਾਂ ਨੇ ਆਪਣਾ ਲਿਆਂਦਾ।
ਆਪਣਾ ਲੈ ਕੇ ਆਏ ਸਰ।
ਅੱਛਾ, ਬਾਹਰੋਂ ਲੈ ਕੇ ਆਂਦਾ।
ਹਾਂਜੀ,
ਬਿਕਰਮ ਜੀ ਨਾਲ ਤੁਹਾਡੀ ਗੱਲ ਹੋਈ, ਕੀ ਕਹਿੰਦੇ ਸੀਗੇ?
ਚੜ੍ਹਦੀ ਕਲਾ ਦੇ ਮੈਸੇਜ ਦਿੱਤਾ ਬਸ।
ਚੜ੍ਹਦੀ ਕਲਾ ਚ ਨੇ।
ਹਾਂਜੀ।
ਪੱਗ ਪੁੱਗ ਬੰਨੀ ਸੀਗੀ, ਟੌਰ ਪੂਰਾ ਸੀਗਾ ਜੀ?
ਹਾਂਜੀ, ਪੱਗ ਬੰਨੀ ਸੀ ਭਾਜੀ।
ਟੌਰ ਪੂਰਾ ਸੀਗਾ, ਪਹਿਲੇ ਵਾਲਾ ਹੀ ਸੀਗਾ ਜੀ।
ਹਾਂਜੀ, ਪੂਰਾ ਹੀ ਜੀ।
ਜੀ ਜੀ, ਬਹੁਤ।
ਤਾਂ ਤੁਸੀਂ ਸੁਣਿਆ ਉਸ ਦਫ਼ਤਰ ਦੇ ਵਿੱਚ ਰਹਿਣ ਵਾਲੇ ਮਹਿਲਾ ਨੇ ਕੀ ਕੁਝ ਦੱਸਿਆ ਕਿ bikram majithia ਨੇ ਸਾਰੇ ਲੋਕਾਂ ਲਈ ਮੈਸੇਜ ਭੇਜਿਆ ਕਿ ਉਹ ਚੜ੍ਹਦੀ ਕਲਾ 'ਚ ਨੇ ਤੇ ਜੋ ਲਗਾਤਾਰ ਵਿਜੀਲੈਂਸ ਵੱਲੋਂ ਜਾਂਚ ਕੀਤੀ ਗਈ, ਸਰਚ ਕੀਤੀ ਗਈ, ਉਹਨਾਂ ਨੇ ਕੁਝ ਡਾਕੂਮੈਂਟਸ ਚੈੱਕ ਕੀਤੇ। ਮਹਿਲਾ ਦੇ ਦੱਸਣ ਮੁਤਾਬਕ ਵਿਜੀਲੈਂਸ ਨੂੰ ਉੱਥੋਂ ਕੁਝ ਨਹੀਂ ਮਿਲਿਆ ਤੇ ਇਹੀ ਗੱਲ bikram majithia ਦੇ ਪਤਨੀ ਬਾਹਰ ਖੜੇ ਹੋਏ ਕਹਿ ਰਹੇ ਸੀਗੇ, ਜਿਨ੍ਹਾਂ ਨੂੰ ਆਪਣੇ ਦਫ਼ਤਰ ਜਾਣ ਤੋਂ ਵੀ ਰੋਕਿਆ ਗਿਆ। ਉਹ ਵੀ ਇਹ ਗੱਲ ਕਹਿ ਰਹੇ ਸੀਗੇ ਕਿ ਸਾਡੇ ਦਫ਼ਤਰ ਦੀ ਜਾਂਚ ਹੋ ਚੁੱਕੀ ਹੈ, ਸਾਡੇ ਘਰ ਦੀ ਜਾਂਚ ਹੋ ਚੁੱਕੀ ਹੈ, ਹੁਣ ਪਤਾ ਨਹੀਂ ਕਿਉਂ ਜਾਂਚ ਕਰ ਰਹੇ ਨੇ। ਤਾਂ ਸੁਣੋ ਉਹਨਾਂ ਨੇ ਵੀ ਕੀ ਕੁਝ ਕਿਹਾ।
ये तो वही बता सकते हैं जी, हम तो कोऑपरेट करेंगे, हमने जितना कर सकते हैं हम पूरा वो कोऑपरेट करेंगे। हमारे घर आए थे, हमने उनको हर कमरा दिखाया है, और हम पूरा कोऑपरेट करेंगे। We want justice, that is our only desire, we want justice.
आज भी आपको अंदर नहीं जाने दिया जा रहा है, यहाँ रोका गया।
ये मैं यहाँ की लोकल एमएलए हूँ और ये मेरा दफ्तर है, मुझे दफ्तर के अंदर नहीं जाने दे रहे। मेरे I am waiting, SSP साहब आ रहे हैं, कह रहे हैं। अभी तक तो मुझे कोई कागज़ दिखाया नहीं इन्होंने कि मुझे क्यों रोक रहे हैं, why am not allowed to enter. यहाँ पे दफ्तर की पहले सर्च हो चुकी है, अगर ये फिर से सर्च करना चाहते हैं तो मुझे कागज़ दिखाएं सर्च का, जो भी करना चाहते हैं मुझे बताएं, I will cooperate.
तो विक्रम जी को यहाँ
ਤਾਂ ਲਗਾਤਾਰ ਵਿਜੀਲੈਂਸ ਮਜੀਠੀਆ ਨੂੰ ਵੱਖ-ਵੱਖ ਥਾਵਾਂ ਤੇ ਲੈ ਕੇ ਜਾ ਰਹੀ ਸੀ। ਦੱਸਿਆ ਜਾ ਰਿਹਾ ਹੈ ਬੀਤੇ ਦਿਨੀ ਹਿਮਾਚਲ ਵੀ bikram majithia ਨੂੰ ਲੈ ਕੇ ਜਾਇਆ ਗਿਆ, ਉੱਥੇ ਵੀ ਕੋਈ ਜਾਂਚ ਕੀਤੀ ਤੇ ਉਸ ਤੋਂ ਸਿੱਧਾ ਹੀ ਲੈ ਕੇ ਉਹਨਾਂ ਨੂੰ ਮਜੀਠਾ ਦਫ਼ਤਰ ਲਿਆਂਦਾ ਗਿਆ ਤੇ ਇੱਥੇ ਵੀ ਅੱਜ ਜਾਂਚ ਹੋਈ ਤੇ ਹੁਣ ਵੇਖਣਾ ਹੋਵੇਗਾ ਕਿ ਅੱਗੇ ਕੇਸ 'ਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਕਿਉਂਕਿ bikram majithia ਅਜੇ 7 ਦਿਨ ਦੀ ਰਿਮਾਂਡ ਤੇ ਨੇ। ਤੇ ਉਧਰ ਹੀ ਦੂਜੇ ਪਾਸੇ bikram majithia ਦੇ ਜਿਹੜੇ ਵਕੀਲ ਨੇ ਉਹ ਵੀ ਵੱਡੇ ਵੱਡੇ ਦਾਅਵੇ ਕਰ ਰਹੇ ਨੇ ਕਿ ਇਸ ਕੇਸ ਦੇ ਵਿੱਚ ਕੁਝ ਨਹੀਂ ਨਿਕਲਣਾ, ਇਹ ਕੇਸ ਸਿਰਫ ਪਰਸਨਲੀ ਖੁੰਦਕ ਕੱਢਣ ਦੇ ਲਈ ਬਣਾਇਆ ਗਿਆ ਹੈ, ਕਿਉਂਕਿ ਆਏ ਨਾਲੋਂ ਵੱਧ ਸੰਪਤੀ ਦਾ ਕੇਸ ਹੈ ਤੇ ਪ੍ਰਚਾਰ NDPS ਦਾ ਯਾਨੀ ਕਿ ਨਸ਼ੇ ਦੇ ਵਪਾਰ ਦਾ ਕੀਤਾ ਜਾ ਰਿਹਾ ਹੈ। ਹੁਣ 7 ਦਿਨਾਂ ਦੇ ਵਿੱਚ ਵਿਜੀਲੈਂਸ ਲਗਾਤਾਰ ਲੱਗੀ ਹੋਈ ਹੈ ਕਿ ਕੋਈ ਸਬੂਤ ਜਾਂ ਕੋਈ ਕਠੋਰ ਜਾਂ ਕੋਈ ਐਸਾ ਐਵੀਡੈਂਸ ਮਿਲ ਸਕੇ ਜਿਸ ਦੇ ਨਾਲ ਇਹ ਪ੍ਰੂਫ ਕਰ ਸਕੀਏ ਕਿ ਵਿਜੀਲੈਂਸ ਵੱਲੋਂ ਕਿ ਇਹ ਪ੍ਰੂਫ ਕੀਤਾ ਜਾ ਸਕੇ ਕਿ ਜਿਹੜੀ ਆਏ ਨਾਲੋਂ ਵੱਧ ਸੰਪਤੀ ਹੈ ਉਹ ਮਜੀਠੀਆ ਦੀ ਡਰੱਗਸ ਦੇ ਨਾਲੋਂ ਜਾਂ ਕਿ ਨਸ਼ੇ ਦੇ ਵਪਾਰ ਤੋਂ ਬਣਾਈ ਗਈ ਹੈ। ਹੁਣ ਵੇਖਣਾ ਹੋਵੇਗਾ ਕਿ 7 ਦਿਨ ਬਾਅਦ ਵਿਜੀਲੈਂਸ ਅਦਾਲਤ ਦੇ ਵਿੱਚ ਕੀ ਪੇਸ਼ ਕਰਦੀ ਹੈ ਕਿ ਜਾਂ ਫਿਰ ਕੁਝ ਸਬੂਤਾਂ ਦੇ ਆਧਾਰ ਤੇ bikram majithia ਦਾ ਹੋਰ ਅੱਗੇ ਰਿਮਾਂਡ ਲਿਆ ਜਾਂਦਾ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਸਾਰੇ ਮਸਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।